ਸਤਿ ਸ਼੍ਰੀ ਅਕਾਲ ਜੀ, Pinda Gill ਡੇਅਰੀ ਫਾਰਮ ਬੂਈਆਂ ਵਾਲੇ ਤੇ ਤੁਹਾਡਾ ਸਵਾਗਤ ਹੈ। ਅੱਜ ਖੇਤ ਆਏ ਵੇ ਸੀ ਵੱਛੇ ਲੈ ਕੇ। ਡੇਲੀ ਰੂਟੀਨ ਤਾਂ ਸਾਡਾ ਪੱਕਾ ਹੀ ਆ ਵੀ ਇਸ ਵੇਲੇ ਸਵੇਰ ਸਵੇਰ ਅੱਠ ਨੌਂ ਵਜੇ ਤੋਂ ਪਹਿਲਾਂ ਪਹਿਲਾਂ ਪੱਠੇ ਘਰੇ। ਉਹ ਆਪਣਾ ਪੁਰਾਣਾ ਵੈੜਕਾ ਹੁਣ ਉਹ ਗੱਡੀ ਜੋੜ ਲਿਆ ਤੇ ਪਹਿਲਾਂ ਉਹ ਵੀ ਜਾਂਦੀ ਸ਼ੌਂਕ ਨਾਲ ਹੀ ਰੱਖਿਆ ਸੀ, ਪਿੰਡ ਭਜਾ ਭਜੂ ਲਈਦਾ ਸੀ। ਆਹ ਨਿੱਕਾ ਵਾ ਸ਼ਹਿਰ ਕੀ ਨਗੌਰ ਤੋਂ ਆਇਆ, ਬਹੁਤ ਸੋਹਣਾ। ਆਹ ਹੁਣ ਜਿਹੜਾ ਚਾਰ ਦੰਦ ਆ, ਛੇ ਛੇ ਦੰਦ ਦਾ, ਇਹ ਦੋ ਦਰ ਭਜਾਇਆ ਸੀ, ਵਧੀਆ ਭੱਜਿਆ, ਪੂਰਾ ਵਧੀਆ। ਚਲੋ ਪਹਿਲੀ ਵਾਰ ਭਜਾਇਆ ਸੀਗਾ ਵੀ ਜਾਂਦੀ ਸਾਡੇ ਵਿੱਚ ਉਹ ਹੈ ਨਹੀਂ ਸੀ ਜਿੱਦਾਂ ਗਰੁੱਪਾਂ 'ਚ ਕੰਮ ਚੱਲਦਾ ਵੀ ਵੱਛਾ ਪੱਕੇ ਬਣ ਜਾਂਦੀਆਂ ਜੋੜੀਆਂ। ਅਸੀਂ ਤਾਂ ਸ਼ੌਂਕ ਨਾਲ ਚਲੋ ਪਿੰਡ ਠੋਕਰ ਟਾਕਰ ਹੈਗੀ ਆ, ਗੇੜਾ ਗੂੜਾ ਦੇ ਲਈਦਾ ਵੱਛਿਆਂ ਦਾ, ਤੇ ਉੱਦਾਂ ਮੇਲਿਆਂ ਮੂਲਿਆਂ ਤੇ ਨਹੀਂ ਗਏ ਸੀ। ਉੱਦਣ ਬਾਈ ਸੀਰੇ ਉਹਨਾਂ ਨੇ ਭਲੂਰ ਵਾਲਿਆਂ ਨੇ, ਬਾਈ ਸੇਖੇ ਵਾਲਾ ਸੀਰਾ, ਇਹਨਾਂ ਨਾਲ ਗਏ ਸੀ ਤੇ ਭੱਜਿਆ, ਬਹੁਤ ਚੰਗਾ ਭੱਜਾ। ਤੇ ਬਾਕੀ ਕਰੰਟ ਕਰੰਟ ਤਾਂ ਬਹੁਤ ਬਹੁਤ ਖਾਸਾ। ਬਾਕੀ ਵੇਖਾਂਗੇ ਜੇ ਕੋਈ ਚੰਗਾ ਵੱਛਾ ਭੱਜਣ ਵਾਲਾ ਆਪਾਂ ਨੂੰ ਟੱਕਰ ਗਿਆ ਤਾਂ ਉਹਦੇ ਨਾਲ ਛੱਡਿਆ ਵੀ ਕਰਾਂਗੇ। ਫੁੱਲ ਉਮਰ ਦੇ ਵਿੱਚ ਆਉਣੇ ਵੱਛਾ। ਨਿੱਕਾ ਤਿਆਰ ਕਰੀ ਜਾਂਦੇ ਆ, ਇਹ ਭਜਾਇਆ ਕਰਾਂਗੇ। ਕਿਉਂ ਹੁਣ ਨਿੱਕੇ ਤਿੰਨ ਚਾਰ ਲੈ ਲਏ ਆ, ਫਿਰ ਵੱਛਿਆਂ ਦਾ ਹਾਣ ਬਣ ਜਾਂਦਾ। ਤੇ ਇਹਦੇ 'ਚ ਵੀ ਬਹੁਤ ਬਹੁਤ ਖਾਸੀ ਖਾਸਾ ਹੀ ਕਰੰਟ ਆ ਇਹਦੇ 'ਚ, ਪਿੱਛੇ ਤਾਂ ਇਹ ਹੋਣ ਹੀ ਨਹੀਂ ਦਿੰਦਾ ਹੁਣ। ਬਹੁਤ ਚੰਗਾ ਵੱਛਾ ਤਿਆਰ ਹੋ ਜਾਊਗਾ ਬਾਬੇ ਦੀ ਮਿਹਰ ਨਾਲ, ਚਲੋ ਜਿੰਨੀ ਕੁ ਆਪ ਨੂੰ ਪਰਖ ਆ। ਤੇ ਉਹ ਆਪਣਾ ਵੱਡਾ, ਉਹ ਆਪਣਾ ਜਿਹੜਾ ਹੁਣ ਗੱਡੀ ਜੋੜਿਆ ਹੋਇਆ ਆ ਨਿੱਕਾ ਅਸਤਰ ਸੱਪ, ਉੱਡਣਾ ਸੱਪ, ਉੱਡਣਾ ਸੱਪ ਇਹਦਾ ਨਾਂ ਰੱਖਤਾ।